ਥਾਰ ਆਲੀ ਬੀਬੀ ਕੀ ਕਹਿ ਰਹੀ ਆ, ਕੀ ਨਹੀਂ ਕਹਿ ਰਹੀ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਹੂੰ।
ਠੀਕ ਹੈ ਨਾ ਜੀ? ਉਹ ਜ਼ਮਾਨਤ ਤੇ ਆ ਗਈ, ਉਹਦੀ ਮਰਜ਼ੀ ਆ ਉਹ ਇੰਟਰਵਿਊ ਦੇਵੇ ਜਾਂ ਨਾ ਦੇਵੇ।
ਜੀ।
ਉਹ ਕੀ ਕਹਿ ਰਹੀ ਆ, ਅਗਲੀ ਦਾ ਅਧਿਕਾਰ ਆ, ਆਪਣਾ ਪੱਖ ਰੱਖ ਸਕਦੀ। ਅਸੀਂ ਬਥੇਰਾ ਕੁਛ ਕਿਹਾ, ਜਦੋਂ ਅਸੀਂ ਮੀਡੀਆ ਵਾਲਿਆਂ ਨੇ ਬਥੇਰਾ ਕੁਛ ਕਿਹਾ, ਤਾਂ ਉਹਨੂੰ ਵੀ ਆਪਣਾ ਹੱਕ ਹੈ, ਆਪਣੀ ਗੱਲ ਕਹਿ ਲਵੇ।
ਹੂੰ। ਹੱਕ ਰੱਖਿਆ, ਬਿਲਕੁਲ ਜੀ।
ਪਰ ਜਿੱਥੋਂ ਤੱਕ ਇਹ ਸਵਾਲ ਆ ਨਾ ਕਿ ਕੋਈ ਇੰਟਰਵਿਊ ਦੇ ਸਕਦਾ ਕਿ ਨਹੀਂ, ਇਹ ਡਿਪੈਂਡ ਕਰਦਾ ਕੋਰਟ ਤੇ।
ਹੂੰ।
ਮੈਂ ਅੱਗੇ ਵੀ ਤੁਹਾਨੂੰ ਇੱਕ ਮਿਸਾਲ ਦਿੱਤੀ ਸੀ ਕਿ ਡੇਰਾ ਸਿਰਸਾ ਦਾ ਮੁਖੀ ਹੈ ਜਿਹੜਾ, ਉਹ ਆ ਕੇ ਪ੍ਰਵਚਨ ਸ਼ੁਰੂ ਕਰ ਬੈਠਾ ਸੀਗਾ, ਤਾਂ ਉਸ ਤੇ ਪ੍ਰਵਚਨਾਂ ਨੂੰ ਮੁੜ ਕੇ ਰੁਕਵਾ ਦਿੱਤਾ ਗਿਆ ਸੀ।
ਜੀ। ਹੂੰ। ਰੁਕਵਾ ਦਿੱਤਾ ਗਿਆ ਸੀ, ਬਿਲਕੁਲ।
ਇੱਕ ਹੋਰ ਕੇਸ ਦੀ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦੇ ਦਿਆਂ।
ਜੀ ਜੀ।
ਮੋਗੇ ਬੰਨੀ ਨਾ ਇੱਕ ਵਾਰੀ ਇੱਕ ਐਨ ਆਰ ਆਈ ਕਾਰ ਤੇ ਜਾ ਰਿਹਾ ਸੀ।
ਜੀ।
ਇਹ ਗੱਲਾਂ ਨੋਟ ਰੱਖਿਆ ਕਰੋ, ਕਿਤੇ ਤੁਹਾਨੂੰ ਜ਼ਿੰਦਗੀ 'ਚ ਗਾਂਹ ਵੀ ਕੰਮ ਆਉਣਗੀਆਂ।
ਹੂੰ।
ਅੱਗੇ ਖਲੋ ਗਈ ਕਾਰ ਉਹਦੀ ਕਿਸੇ ਜਾਮ 'ਚ,
ਹੂੰ।
ਪਿੱਛੋਂ ਇੱਕ ਗੱਡੀ ਬਹੁਤ ਤੇਜ਼ੀ ਨਾਲ ਹਾਰਨ ਵਜਾ ਰਹੀ ਸੀ। ਉਸ ਆਖਿਆ ਕਿ ਹੁਣ ਮੇਰੇ ਉੱਤੋਂ ਦੀ ਲੰਘਾ ਲਓ, ਜਿਵੇਂ ਆਪਾਂ ਕਹਿੰਦੇ ਉੱਤੋਂ ਦੀ ਲੰਘਾ ਲਾ ਯਾਰ, ਹੁਣ ਰਾਹ ਤੇ ਅੱਗੋਂ ਬਲੌਕ।
ਹੂੰ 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 ਰਾਹ ਤਾਂ ਹੈ ਜੀ।
ਸਰ, ਉਹ ਗੱਡੀ ਸੀ ਜੱਜ ਦੀ। ਆਰਗੂਮੈਂਟ ਹੋ ਗਿਆ,
ਹੂੰ।
ਐਨ ਆਰ ਆਈ ਤੇ ਕੇਸ ਬਣਾ ਦਿੱਤਾ ਗਿਆ।
ਜੀ।
ਬੜਾ ਰੌਲਾ ਪਿਆ, ਅਸੀਂ ਵੀ ਰੌਲਾ ਪਾਇਆ ਵੀ ਯਾਰ ਇਹ ਤੇ ਧੱਕਾ।
ਹੂੰ।
ਚਲੋ ਜੇ ਕਿਸੇ ਵਿਅਕਤੀ ਨੇ ਇੰਨੀ ਗੱਲ ਕਹਿ ਦਿੱਤੀ ਆ ਕਿ ਬਈ ਕਿਉਂ ਜਾਨ ਖਾਧੀ ਆ, ਕਿਉਂ ਕੰਨ ਖਾਧੇ ਆ, ਆ ਬਿਲਕੁਲ ਅੱਕੇ ਕਹਿ ਦਿੰਦੇ ਆ, ਤੇ ਕਿੱਡੀ ਕੁ ਆਖਰ ਆ ਗਏ ਸੀ।
ਜੀ। ਅਕਸਰ ਕਹਿ ਦਿੰਦੇ ਵੈਸੇ ਆਪਾਂ ਇੱਦਾਂ ਗੱਲ। ਹੂੰ।
ਉਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਸਰ। ਜਦੋਂ ਮੁਕੱਦਮਾ ਦਰਜ ਹੋ ਗਿਆ,
ਹੂੰ।
ਉਹਤੇ ਬਾਅਦ ਉਤਲੀ ਕੋਰਟ ਨੂੰ ਲੱਗਾ ਕਿ ਇਹਦੇ ਚ ਹੈ ਕੱਖ ਨਹੀਂ।
ਜੀ।
ਕੋਰਟ ਨੇ ਜ਼ਮਾਨਤ ਦੇ ਦਿੱਤੀ, ਪਰ ਐਨ ਆਰ ਆਈ ਦੀ ਜ਼ਮਾਨਤ ਦੇ ਵਿੱਚ ਕੰਡੀਸ਼ਨ ਇਹ ਲਿਖ ਦਿੱਤੀ ਕਿ ਤੁਸੀਂ ਮੀਡੀਆ ਨਾਲ ਗੱਲ ਨਹੀਂ ਕਰੋਗੇ।
ਹੂੰ।
ਸਪੈਸੀਫਿਕ ਹੋ ਗਿਆ ਨਾ।
ਜੀ, ਆ ਉੱਥੇ ਤੇ ਉਹ ਗੱਲ ਲਿਖੀ ਗਈ ਹੈ ਵੀ ਕਰ ਨਹੀਂ ਸਕਦੇ। ਜੇ ਇਸ ਕਿਸੇ ਮਾਮਲੇ 'ਚ ਜਾਂ ਇਸੇ ਮਾਮਲੇ 'ਤੇ ਜਿਹੜੀ ਤੇ ਗੱਲ ਕਰ ਰਹੇ ਨੇ ਦੋਸਤ, ਤੇ ਲਿਖਿਆ ਤੇ ਨਹੀਂ ਹੋ ਸਕਦਾ ਨਾ ਲਿਖਿਆ ਹੋਵੇ।
ਹਾਂ ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ। ਬਹੁਤ ਸਾਰੇ ਪੱਤਰਕਾਰ ਜ਼ਮਾਨਤ ਤੇ ਚੱਲ ਰਹੇ ਨੇ ਸਰ, ਉਹਨਾਂ ਚੋਂ ਇੱਕ ਬੈਠਾ ਮੈਂ ਵੀ ਹਾਂ।
ਹੂੰ।
ਠੀਕ ਹੈ ਨਾ?
ਉਹ ਚਲੋ ਇਹਦੇ ਵਿੱਚ ਨਹੀਂ ਲਿਖਿਆ ਹੋਇਆ ਕਿ ਤੁਸੀਂ।
ਨਹੀਂ ਨਹੀਂ ਨਹੀਂ, ਉਹੀ ਗੱਲ ਹੈ ਨਾ ਕਿ ਜੇ ਸਪੈਸੀਫਿਕ ਚੈਲੰਜ ਹੋ ਜਾਵੇ, ਮੰਨ ਲਓ ਕੱਲ ਨੂੰ ਕਿਸੇ ਵੀ ਵਿਅਕਤੀ ਜਿਹੜਾ ਬੇਲ ਤੇ ਆਇਆ, ਹੁਣ ਜਿੱਦਾਂ ਥਾਰ ਵਾਲੀ ਬੀਬੀ ਹੈ, ਜਾ ਕੇ ਆਈਓ ਕਹਿ ਦੇਵੇ ਕਿ ਮੇਰੇ ਕੇਸ ਨੂੰ ਪ੍ਰਭਾਵਿਤ ਕਰ ਰਹੀ ਹੈ, ਕੋਰਟ ਉਸ ਨੂੰ ਕੰਸੀਡਰ ਕਰ ਲਵੇ, ਤਾਂ ਹੋ ਸਕਦਾ ਕਿ ਕੰਡੀਸ਼ਨ ਬਣ ਜਾਵੇ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਜਦ ਤੱਕ ਕਿਸੇ ਦੀ ਜ਼ਮਾਨਤ ਦੇ ਵਿੱਚ ਕੰਡੀਸ਼ਨ ਨਹੀਂ ਹੈ ਤਾਂ ਬੋਲਣਾ ਉਹਦਾ ਅਧਿਕਾਰ ਹੈ ਜੀ।
ਜੀ ਜੀ।
ਬਸ ਸਿੰਪਲ ਤਰੀਕੇ ਨਾਲ ਸਮਝ ਲਓ।
ਬਿਲਕੁਲ ਬਿਲਕੁਲ ਬਿਲਕੁਲ, ਜੇ ਰੋਕ ਨਹੀਂ ਤਾਂ ਫਿਰ ਅਗਲੇ ਕੋਲੇ ਕੋਈ ਰੋਕ ਨਹੀਂ, ਉਹਨੂੰ ਕੋਈ ਨਹੀਂ ਰੋਕ ਸਕਦਾ।
ਬਿਲਕੁਲ ਬਿਲਕੁਲ,
ਖੈਰ ਚਲੋ ਜੀ, ਹੁਣ ਉਹਨਾਂ ਨੇ ਕੀ ਕਿਹਾ ਬਈ ਇਹ ਤੇ ਤੁਸੀਂ ਵੇਖੋ ਕੋਰਟ ਦੀਆਂ ਸ਼ਰਤਾਂ ਹੁੰਦੀਆਂ, ਜੇ ਉਹ ਨਾ ਲਾਗੂ ਹੋਣ ਤਾਂ ਕਹਿੰਦੇ ਬਿਨ ਸ਼ਰਤ ਦੇ ਕੁਝ ਵੀ ਕਰ ਸਕਦੇ, ਤੁਸੀਂ ਇਕੱਤੀ 'ਚ ਕਹਿ ਸਕਦੇ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਕੋਰਟ ਇੱਦਾਂ ਰੋਕਦੀ ਨਹੀਂ ਹੈ ਕਿਸੇ ਨੂੰ, ਕਿਉਂਕਿ ਵਿਚਾਰਾਂ ਦਾ ਪ੍ਰਗਟਾਵਾ ਉਹ ਵੀ ਤਾਂ ਕੋਰਟ ਹੀ ਕਹਿ ਲਓ ਕਿ ਸਿਕਿਉਰ ਕਰਦਾ ਹੈ ਨਾ।
ਹੂੰ। ਹੂੰ।
ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ ਜਿਹੜੀ, ਉਹਦਾ ਪ੍ਰੋਟੈਕਟਰ ਕੌਣ ਹੈ?
ਜੀ।
ਕੋਰਟ ਹੈ ਨਾ।
ਹੂੰ।
ਸਾਡੀ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦੀ ਕਿਤੇ ਵੀ ਸੰਘੀ ਘੁੱਟੀ ਜਾਏਗੀ ਤੇ ਆਪਾਂ ਕਿੱਥੇ ਜਾਵਾਂਗੇ? ਕੋਰਟ 'ਚ। ਉਹ ਆਪਣਾ ਪ੍ਰੋਟੈਕਟਰ ਹੈ।
ਉਹ ਬਿਲਕੁਲ। ਹੂੰ ਹੂੰ।
ਪਰ ਜੇ ਲੱਗੇ ਕਿ ਨਹੀਂ ਬਈ ਇਸ ਮਾਮਲੇ 'ਚ ਕਹਾਣੀ ਖਰਾਬ ਹੋਏਗੀ, ਜਿਵੇਂ ਤੁਹਾਨੂੰ ਮੈਂ ਇੱਕ ਮਿਸਾਲ ਦੇ ਦਿੱਤੀ, ਕਿਉਂਕਿ ਉੱਥੇ ਜੁਡੀਸ਼ਰੀ ਤੇ ਹੀ ਸਵਾਲ ਖੜੇ ਹੋ ਜਾਣੇ ਸੀ, ਤਾਂ ਇਸ ਕਰਕੇ ਕਈ ਵਾਰ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ। ਜੀ, ਸਵਾਲ ਉੱਠਦਾ ਸੀ, ਬਿਲਕੁਲ। ਬਿਲਕੁਲ ਬਿਲਕੁਲ, ਪ੍ਰੋਟੈਕਟ ਕਰਨ ਵਾਲਾ ਕਹਿ ਲਓ ਉਹ ਵੀ ਕੋਰਟ ਹੈ, ਤੇ ਜੇ ਕੋਈ ਜ਼ਿਆਦਾ ਲੋੜ ਤੋਂ ਵੱਧ ਬੋਲ ਰਿਹਾ ਤੇ ਉਹਨੂੰ ਰੋਕਣ ਵਾਲਾ ਕੋਰਟ ਵੀ ਹੈ, ਇਹ ਅਥਾਰਟੀ ਵੀ ਕੋਰਟ ਕੋਲ ਹੈ।
ਹਾਂਜੀ ਹਾਂ
ਖੈਰ ਮਿੰਟੂ ਜੀ, ਕੇਜਰੀਵਾਲ ਨੂੰ ਵੀ ਜ਼ਮਾਨਤ ਦੇਣ ਸਮੇਂ ਕੋਰਟ ਨੇ ਸ਼ਰਤਾਂ ਤਹਿਤ ਜ਼ਮਾਨਤ ਦਿੱਤੀ ਸੀ, ਕੁਲਵੰਤ ਜੀ ਕਹਿ ਰਹੇ ਨੇ ਤੇ ਤੁਸੀਂ।
ਹਾਂਜੀ ਸਾਰੇ ਜਦੋਂ ਵੀ ਤੁਹਾਨੂੰ ਜ਼ਮਾਨਤ ਮਿਲੇਗੀ ਨਾ ਸਰ ਕਿਸੇ ਵੀ ਮਾਮਲੇ 'ਚ, ਜਿੱਦਾਂ ਹੁਣ ਤੁਸੀਂ ਭੋਲੇ ਵਾਲਾ ਵੇਖਿਆ ਹੋਣਾ ਜਾਂ ਕੋਈ ਹੋਰ ਪ੍ਰੋਫੈਸਰ ਨੂੰ ਜ਼ਮਾਨਤ ਮਿਲੀ ਹੈ ਅਸ਼ੋਕਾ ਯੂਨੀਵਰਸਿਟੀ ਵਾਲੇ ਨੂੰ, ਤਾਂ ਉਹ ਕੀ ਕਿਹਾ ਗਿਆ ਕਿ ਭਾਈ ਤੁਸੀਂ ਕੋਈ ਸਟੇਟਮੈਂਟ ਨਹੀਂ ਦਿਓਗੇ, ਤੁਸੀਂ ਆਪਣਾ ਪਾਸਪੋਰਟ ਸਰੈਂਡਰ ਕਰੋਗੇ ਵਗੈਰਾ ਵਗੈਰਾ।
ਹੂੰ। ਜੀ ਜੀ ਜੀ। ਹੂੰ।
ਜ਼ਮਾਨਤ ਜਿਹੜੀ ਵੀ ਦਿੱਤੀ ਜਾਂਦੀ ਹੈ ਉਹਦੇ 'ਚ ਕੰਡੀਸ਼ਨਾਂ ਹੁੰਦੀਆਂ ਨੇ, ਠੀਕ ਹੈ ਨਾ ਜੀ?
ਜੀ। ਹੂੰ।
ਸੋ ਕਿਸੇ 'ਚੋਂ ਸਪੈਸੀਫਿਕ ਲਾਈਨ ਜਿਹੜੀ ਆ ਦਰਜ ਕੀਤੀ ਜਾਂਦੀ ਹੈ ਕਿ ਤੂੰ ਇਸ ਮਾਮਲੇ 'ਚ। ਹੁਣ ਇੱਕ ਚੀਜ਼ ਤੁਹਾਨੂੰ ਯਾਦ, ਹੋਰ ਮਿਸਾਲ ਦੇ ਦੇਣਾ, ਮਿਸਾਲਾਂ ਵਾਧੂ ਨੇ।
ਹੂੰ। ਜੀ ਜੀ।
ਮਜੀਠੀਆ ਸਾਹਿਬ ਦਾ ਮਾਮਲਾ ਗਿਆ ਸੀ, ਯਾਦ ਹੈ?
ਹੂੰ।
ਤਾਂ ਮਜੀਠੀਆ ਸਾਹਿਬ ਨੂੰ ਹਦਾਇਤ ਹੋਈ ਕੋਰਟ ਵੱਲੋਂ ਕਿ ਜਾਂਚ ਚੱਲ ਰਹੀ ਹੈ, ਤੁਸੀਂ ਇਹਦੇ ਤੇ ਬਿਆਨਬਾਜ਼ੀ ਨਹੀਂ ਕਰੋਗੇ। ਉਸ ਤੋਂ ਬਾਅਦ ਦੱਸੋ ਮਜੀਠੀਆ ਸਾਹਿਬ ਨੇ ਕਿੱਥੇ ਬਿਆਨਬਾਜ਼ੀ ਕੀਤੀ ਹੈ।
ਹੂੰ, ਬਿਲਕੁਲ, ਪਹਿਲਾਂ
ਇਦਾਂ ਹੋ ਜਾਂਦਾ। ਹੁਣ ਕਲੀਅਰ ਹੈ ਨਾ ਸਭ ਕੁਝ ਜੀ?
ਜੀ ਜੀ ਜੀ, ਬਿਲਕੁਲ, ਇਹ ਤਾਂ ਸਭ ਤੋਂ ਵੱਡੀ ਮਿਸਾਲ ਹੋ ਗਈ ਹੈ। ਖੈਰ ਚਲੋ ਬਈ, ਇੱਧਰ ਕੇਜਰੀਵਾਲ ਸਾਹਿਬ ਦਾ ਇਹਨਾਂ ਨੇ ਮਿੱਤਰਾਂ ਨੇ ਯਾਦ ਕਰਾਤਾ ਨਾਂ, ਤੇ ਆਪਾਂ ਗੱਲ ਵੀ ਉੱਧਰੋਂ ਕਰ ਲਈਏ। ਪਹਿਲਾਂ ਤੇ ਸਿੱਖਿਆ ਕ੍ਰਾਂਤੀ ਮਿੰਟ
ਅੱਛਾ, ਕਰੋਨਾ ਵਾਲੀ ਵੀ ਅਪਡੇਟ ਦੇ ਦੇਵਾਂ ਜੀ।
ਜੀ, ਕਰ ਦਿਓ ਕਰ ਦਿਓ ਕਰ ਦਿਓ।
ਸਰ ਦੋ ਸੌ ਸਤਵੰਜਾ ਕੇਸ ਨੇ ਓਵਰਆਲ ਇੰਡੀਆ 'ਚ। ਮੈਂ ਉਹ ਸ਼ਖਸ ਹਾਂ ਜਿਹਨੇ ਕਰੋਨਾ ਕਾਲ 'ਚ ਸ਼ਾਇਦ ਦੁਨੀਆ ਜਹਾਨ ਦੀਆਂ ਜਿੰਨੀਆਂ ਗਾਲਾਂ ਬਣੀਆਂ ਨੇ ਅੱਜ ਤੱਕ ਸੰਸਾਰ ਤੇ, ਮੈਂ ਸਾਰੀਆਂ ਖਾਧੀਆਂ।
ਹੂੰ।
ਕਿਉਂ? ਕਿਉਂਕਿ ਦੋ ਤਿੰਨ ਮਹੀਨਿਆਂ ਦੇ ਡਰ ਤੋਂ ਬਾਅਦ ਜਦੋਂ ਉੱਭਰਿਆ ਤਾਂ ਥੋੜਾ ਜਿਹਾ ਲੋਕਾਂ ਨੂੰ ਖੋਲਣ ਦਾ ਯਤਨ ਕੀਤਾ ਤੇ ਲੋਕਾਂ ਨੇ ਮੋਰਚਾ ਮੇਰੇ ਖਿਲਾਫ ਹੀ ਖੋਲ ਦਿੱਤਾ।
ਜੀ।
ਮੈਂ ਇੱਕ ਮਰਗ ਦੇ ਭੋਗ ਤੇ ਗਿਆ ਤੇ ਮੈਂ ਪਾ ਬੈਠਾ ਕੁਛ ਲਿਖ ਕੇ, ਸਰ ਉੱਥੇ ਭੋਗ ਤੇ ਮੈਨੂੰ ਫੋਨ ਆਉਣੇ ਸਟਾਰਟ ਹੋ ਜਾਣਾ, ਮਰ ਜਾਵੇਂ ਤੂੰ ਇਹੋ ਜਿਹਾ, ਸਾਨੂੰ ਵੀ ਮਰਵਾਏਂਗਾ ਵੇ, ਮੇਰੇ ਆਪਣੇ ਰਿਸ਼ਤੇਦਾਰ ਆ।
ਹੂੰ। ਹੂੰ।
ਮੈਂ ਕਿਹਾ ਕੀ ਹੋ ਗਿਆ, ਮੈਂ ਤੇ ਆਪ ਮਰਗ ਤੇ ਆਇਆ, ਬਸ ਤੇਰਾ ਵੀ ਪੈ ਜਾਵੇ ਭੋਗ, ਨਖੱਤਿਆ ਤੈਨੂੰ ਤੂੰ ਲੈਣਾ ਕੀ ਆ।
ਹੂੰ। ਹੂੰ।
ਮੈਂ ਮਤਲਬ ਕਿ ਇੰਨਾ ਪਰੇਸ਼ਾਨ ਹੋਇਆ ਨਾ, ਗੱਲ ਹੀ ਛੱਡ ਦਿਓ। ਪਰ ਬਾਅਦ ਦੇ ਵਿੱਚ ਕੀ ਹੈ, ਹਰਡ ਇਮਿਊਨਿਟੀ ਤੁਹਾਡੀ ਹੈ ਜੇ ਤੁਸੀਂ ਕਰੋਨਾ ਨੂੰ ਮੰਨਦੇ ਵੀ ਹੋ,
ਹੂੰ। ਜੀ।
ਤੁਸੀਂ ਹਰਡ ਇਮਿਊਨਿਟੀ ਲੈ ਚੁੱਕੇ ਹੋ ਯਾਰ।
ਹੂੰ।
ਹਜੇ ਵੀ ਇੱਕ ਪੰਜਾਬੀ ਦੇ ਕੁਝ ਪੱਤਰਕਾਰ ਆ ਸਾਡੇ ਜਿਨ੍ਹਾਂ ਦਾ ਪੇਸ਼ਾ ਹੀ ਇਹ ਬਣ ਗਿਆ ਕਿ ਸਨਸਨੀ ਤੋਂ ਰੋਟੀ ਚੱਕਣੀ ਆ।
ਡਰਾਉਣਾ ਹੀ ਆ ਉਹਨਾਂ ਨੇ ਬਸ। ਜੀ।
ਦੋ ਸੌ ਸਤਵੰਜਾ ਓਵਰਆਲ ਕੇਸ, ਇੱਕ ਵੀ ਕ੍ਰਿਟੀਕਲ ਕੇਸ ਨਹੀਂ ਹੈ, ਇੱਕ ਵੀ ਕ੍ਰਿਟੀਕਲ ਨਹੀਂ ਹੈ ਉਹਦੇ 'ਚ ਪੋਜ਼ਿਟਿਵ।
ਹੂੰ। ਜੀ।
ਹੁਣ ਪਤਾ ਨਹੀਂ ਇਹ ਕੀ ਚੱਕਰ ਹੈ, ਮੈਨੂੰ ਨਹੀਂ ਪਤਾ, ਮੈਂ ਕੋਈ ਇੰਨਾ ਪੜ੍ਹਿਆ ਲਿਖਿਆ, ਮੈਂ ਕੋਈ ਇਹ ਸਾਇੰਸਦਾਨ ਤੇ ਹੈ ਨਹੀਂ ਇਹਨਾਂ ਚੀਜ਼ਾਂ 'ਚ, ਪਰ ਮੈਂ ਤੁਹਾਨੂੰ ਡਾਟੇ ਦੇ ਆਧਾਰ ਤੇ ਕਹਿ ਰਿਹਾ, ਐਕਸਪਰਟ ਦੇ ਆਧਾਰ ਤੇ ਕਹਿ ਰਿਹਾ, ਜੋ ਉਹਨਾਂ ਦੇ ਬਿਆਨਾਤ ਨੇ ਇਸ ਵੇਲੇ, ਕਿ ਇੱਕ ਵੀ ਕੋਈ ਖਤਰਨਾਕ ਮਾਮਲਾ ਨਹੀਂ ਹੈ।
ਹੂੰ। ਜੀ। ਹੂੰ ਹੂੰ।
ਕਰੋਨਾ ਤੇ ਮੈਨੂੰ ਲੱਗਦਾ ਕਿ ਆਮ ਹੀ ਆ, ਹੋ ਜਾ ਕਰੇਗਾ, ਨਮੂਨੀਆ ਆ ਗਿਆ ਜੀ, ਫਲਾਨਾ ਆ ਗਿਆ, ਢਮਕਾਨਾ ਆ ਗਿਆ। ਇਹ ਵਾਇਰਸ ਦੇ ਵੇਰੀਐਂਟ ਹੀ ਬੜੇ ਆ, ਕਿਸਮਾਂ ਹੀ ਬੜੀਆਂ ਨੇ ਸਾਹਿਬ, ਹੁਣ ਕੀ ਕਰੀਏ ਦੱਸੋ?
ਉਹ ਅਸੀਂ ਨਾਂ ਸੁਣ ਲਿਆ ਸ਼ਾਇਦ ਤਾਂ ਕਰਕੇ ਥੋੜ੍ਹਾ ਜ਼ਿਆਦਾ ਸੁਚੇਤ ਹੋ ਜਾਂਦੇ ਜੀ।
ਜੇ ਇਹਨਾਂ ਵਾਲੇ ਚੱਕਰਾਂ 'ਚ ਪੈ ਜਾਓਗੇ ਤੇ ਤੁਹਾਨੂੰ ਉਦਾਂ ਹੀ ਡਰ ਵਾਲਾ ਕਰੋਨਾ ਹੋ ਜਾਣਾ, ਤੇ ਤੁਹਾਡੇ ਮਾਈਂਡ 'ਚ ਜੇ ਕਰੋਨਾ ਪੈਦਾ ਹੋ ਗਿਆ ਨਾ, ਤੇ ਫਿਰ ਤੁਸੀਂ ਉਦਾਂ ਹੀ ਕਹਿ ਦੋਗੇ ਮੇਰਾ ਇਲਾਜ ਕਰੋ ਨਾ, ਮੈਂ ਗਿਆ ਮੈਂ।
ਹੂੰ ਉਹਦਾ ਇਲਾਜ ਕੋਈ ਨਹੀਂ। ਹੂੰ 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 ਕਰੋਨਾ, ਬਿਲਕੁਲ, ਹੁਣ ਤੇ ਕਰੋਨਾ ਹੋ ਗਿਆ ਤੇ ਕਰੋਨਾ ਇਲਾਜ। ਖੈਰ, ਬਿਲਕੁਲ ਜੀ, ਬਿਲਕੁਲ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਬਹੁਤ ਬਹੁਤ ਸ਼ੁਕਰੀਆ। ਲਓ ਜੀ, ਇਹ ਜੱਟ ਔਨ ਫਾਇਰ ਜੀ, ਆਪਾਂ ਇਸ 'ਤੇ ਗੱਲ ਕੱਲ੍ਹ ਕਰ ਰਹੀ ਸੀ, ਕਰ ਲਈ ਸੀ ਆਪਾਂ, ਤੇ ਹੁਣ ਦੁਬਾਰਾ ਫਿਰ ਮੈਂ ਕਮੈਂਟ ਤੁਹਾਡਾ ਪੜ੍ਹ ਹੀ ਲੈਣਾ। ਚਲੋ, ਅੱਜ ਗੱਲਾਂ ਇੱਧਰ ਹੀ ਹੋ ਰਹੀਆਂ ਨੇ। ਇਮਰਾਨ ਖਾਨ ਵੀ ਕਹਿੰਦੇ ਵੀ ਆ ਰਿਹਾ ਬਾਹਰ, ਬਸ ਉਹ ਕਹਿ ਰਿਹਾ ਕਿ ਕੇਸ ਬੰਦ ਕਰੋ ਜੀ।
ਉਹਦੀ ਆਪਾਂ ਗੱਲ ਕੀਤੀ ਸੀਗੀ ਕੱਲ ਕਿ ਇਮਰਾਨ ਖਾਨ ਦੀ ਡੀਲ ਚੱਲ ਰਹੀ ਆ, ਔਰ ਇਮਰਾਨ ਖਾਨ ਜੇ ਆਏਗਾ ਤਾਂ ਮੇਰੇ ਖਿਆਲ ਦੇ ਨਾਲ ਕੁਝ ਚੀਜ਼ਾਂ ਬਦਲ ਜਾਣਗੀਆਂ ਯਕਦਮ।
ਕੱਲ੍ਹ ਹੀ ਗੱਲ ਕੀਤੀ ਸੀ ਆਪਾਂ। ਹੂੰ
ਪਾਕਿਸਤਾਨ ਦੀ ਅੰਦਰੂਨੀ ਰਾਜਨੀਤੀ ਸ਼ਾਇਦ ਇੱਕ ਕਰਵਟ ਲਵੇ ਤੇ ਕੁਝ ਇੰਟਰਨੈਸ਼ਨਲ ਉਹਨਾਂ ਦੇ ਰਿਸ਼ਤੇ ਬਦਲਣਗੇ।
ਹੂੰ
ਮੇਰੇ ਖਿਆਲ ਦੇ ਨਾਲ ਇੰਡੀਆ ਨਾਲ ਵੀ ਰਿਸ਼ਤੇ ਬਦਲੇ ਜਾ ਸਕਦੇ ਆ ਥੋੜੇ, ਕਹਿ ਲਓ ਕਿ ਕਿਤੇ ਨਾ ਕਿਤੇ ਨਾ ਇਹਨਾਂ ਦੇ ਵਿੱਚ ਵੀ ਕਸ਼ੀਦਗੀ ਘਟ ਸਕਦੀ ਹੈ ਆਉਣ ਵਾਲੇ ਸਮੇਂ 'ਚ।
ਜੀ। ਹੂੰ
ਦੇਖੋ ਬਾਕੀ ਕੀ ਬਣਦਾ ਜੀ।
ਲੋ ਮਿੰਟੂ ਜੀ, ਹੁਣ ਗੱਲਾਂ ਅੱਜ ਨਾ ਇੱਕ ਗੱਲ ਤੋਂ ਅਗਲੀ ਗੱਲ ਚੱਲ ਪੈਂਦੀ ਆ। ਗੱਲਾਂ ਪੰਜਾਬ ਦੀਆਂ ਕਰਨੀਆਂ ਸੀ, ਪਰ ਜ਼ਿਕਰ ਇਮਰਾਨ ਖਾਨ ਦਾ ਹੋ ਗਿਆ, ਪਾਕਿਸਤਾਨ ਦਾ ਹੋ ਗਿਆ। ਖਬਰ ਪਾਕਿਸਤਾਨ ਦੀ ਆਪਾਂ ਸਾਂਝੀ ਕਰ ਲਈਏ, ਫਿਰ ਆਪਾਂ ਦੁਬਾਰਾ ਪੰਜਾਬ ਵੱਲ ਮੁੜ ਕੇ ਆਉਣੇ ਆ। ਪਾਕਿਸਤਾਨ ਦੇ ਵਿੱਚ ਕੀ ਚੱਲ ਰਿਹਾ ਜੀ? ਉਹ ਸਿੰਧ ਜਿਹੜਾ ਨਹਿਰ ਵਾਲਾ ਮਸਲਾ, ਉਹ ਤਾਂ ਬੜਾ ਉੱਥੇ ਵੀ ਆਪਸੀ ਲੜੀ ਜਾਂਦੇ ਆ। ਉਹ ਤਾਂ ਉੱਥੇ ਦੇ ਦੋ ਬੰਦਿਆਂ ਦੀ ਵੀ ਕਹਿੰਦੇ ਮੌਤ ਹੋ ਗਈ ਆ, ਤੇ ਇੱਕ ਉਹ ਮੰਤਰੀ ਦਾ, ਗ੍ਰਹਿ ਮੰਤਰੀ ਦਾ ਘਰ ਵੀ ਫੂਕਤਾ, ਟੈਂਕਾਂ ਟੂੰਕਾਂ ਨੂੰ ਅੱਗ ਲਾਤੀ। ਕੀ ਮਸਲਾ ਕੀ ਹੈ ਜੀ ਇਹ?
ਹੁਣ ਇੱਕ ਨਹਿਰ ਦਾ ਰੌਲਾ ਹੈ, ਚੇਲਿਸਤਾਨ ਸ਼ਾਇਦ
ਹੂੰ ਜੀ।
ਐਸੀ ਨਹਿਰ ਹੈ। ਪੰਜਾਬ ਦਾ ਨਾ ਉਧਰਲੇ ਲਹਿੰਦੇ ਪੰਜਾਬ ਦਾ ਇੱਕ ਹਿੱਸਾ ਹੈ ਦੱਖਣੀ, ਦੱਖਣੀ ਹਿੱਸਾ।
ਹੂੰ।